ਅੰਮ੍ਰਿਤਸਰ ਘਿਓ ਮੰਡੀ ਚੌਂਕ ਤੋਂ ਲੈ ਕੇ ਸੁਲਤਾਨਵਿੰਡ ਗੇਟ ਵਾਲੀ ਸੜਕ ਤੱਕ ਬਹੁਤ ਭਾਰੀ ਜਾਮ ਲੱਗਦਾ ਹੈ। ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਇੱਥੇ ਇੱਕ ਨਿੱਜੀ ਸਕੂਲ ਬਾਹਰ ਛੁੱਟੀ ਦੇ ਟਾਈਮ ਅਨੇਕਾਂ ਆਟੋ ਤੇ ਹੋਰ ਵਹੀਕਲ ਸੜਕ ਦੇ ਵਿੱਚ ਖੜੇ ਹੋ ਜਾਂਦੇ ਹਨ, ਜਿਸ ਕਾਰਨ ਆਉਣ ਜਾਣ ਵਾਲੇ ਲੋਕਾਂ ਨੂੰ ਇਹਨਾਂ ਦੀ ਵਜ੍ਹਾ ਨਾਲ ਲੱਗੇ ਜਾਮ ਕਾਰਨ ਖਮਿਆਜ਼ਾ ਭੁਗਤਣਾ ਪੈਂਦਾ ਹੈ। ਲੋਕਾਂ ਨੇ ਕਿਹਾ ਕਿ ਸਕੂਲ ਦੇ ਗੇਟ ਦੇ ਬਾਹਰ ਬੱਚਿਆਂ ਨੂੰ ਲੈਣ ਆਏ ਆਟੋ ਕਿਸੇ ਤਰਤੀਬਵਾਰ ਇੱਕ ਸਾਈਡ ਤੇ ਲਗਾਏ ਜਾਣ, ਜਿਸ ਕਾਰਨ ਸੜਕ ਜਾਮ ਨਾ ਹੋਵੇ ਅਤੇ ਲੋਕ ਜਾਮ ਵਿੱਚ ਘਿਰ ਜਾਣ ਤੋਂ ਬਚ ਸਕਣ।
ਗੱਲਬਾਤ ਕਰਦੇ ਹਾਂ ਅੰਮ੍ਰਿਤਸਰ ਦੇ ਇੱਕ ਵਸਨੀਕ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਜਾਮ ਦੇ ਨਾਲ ਉਹਨਾਂ ਲੋਕਾਂ ਨੂੰ ਬਹੁਤ ਮੁਸ਼ਕਲਾਂ ਆਉਂਦੀਆਂ ਹਨ ਤੇ ਕੀ ਮੁਸ਼ਕਲਾਂ ਆਉਂਦੀਆਂ ਹਨ, ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਜੀ।
ਹਾਂਜੀ ਸਰ। ਸਰ, ਜਾਮ ਇੰਨਾ ਲੱਗਦਾ ਕਿ ਬੱਚੇ ਸਕੂਲ ਲੈਣ ਆਣਗੇ, ਬੱਚੇ ਆਟੋ ਵਾਲੇ ਰਸਤਾ ਹੀ ਨਹੀਂ ਦਿੰਦੇ, ਉਹ ਰਸਤਾ ਬੰਦ ਕਰ ਦਿੰਦੇ ਬਿਲਕੁਲ। ਸਕੂਲ ਦੇ ਅੰਦਰ ਜਾਣ ਵਾਸਤੇ ਬੱਚੇ ਬੱਚੇ ਵੀ ਲੇਟ ਹੋ ਜਾਂਦੇ ਆ, ਸਭ ਕੁਝ ਲੇਟ ਹੋ ਜਾਂਦਾ।
ਸ਼ਹਿਰ ਦੇ ਵਿੱਚ ਹੋਰ ਵੀ ਕਈ ਥਾਵਾਂ ਤੇ
ਸਰ, ਬਹੁਤ ਥਾਂ ਤੇ ਹੈ, ਦਰਵਾਜ਼ੇ ਤੁਸੀਂ ਜਾ ਕੇ ਵੇਖੋ, ਲੰਘ ਨਹੀਂ ਸਕਦੇ।
ਸਮਾਰਟ ਸਿਟੀ ਬਣਾਉਣ ਵਾਸਤੇ ਸ਼ਹਿਰ ਵਾਸਤੇ ਕੀ ਕਰਨਾ ਹੋਏਗਾ?
ਸਰ, ਜਾਮ ਢੋਣਾ ਪਊਗਾ, ਸੜਕਾਂ ਸਾਫ਼ ਕਰਨੀਆਂ ਪੈਣਗੀਆਂ, ਕੂੜਾ ਚੁੱਕਣਾ ਪਊਗਾ। ਹਰ ਚੌਂਕ 'ਚ ਕੂੜਾ ਹੈਗਾ, ਹਰ ਚੌਂਕ ਦੇ ਵਿੱਚ।
ਅਸੀਂ ਗੱਲਬਾਤ ਕਰਦੇ ਹਾਂ ਇੱਥੇ ਸਕੂਲ ਦੇ ਵਿੱਚ ਆਪਣੇ ਬੱਚੇ ਲੈਣ ਆਏ ਨਿਹੰਗ ਸਿੰਘ ਹਰਿੰਦਰ ਸਿੰਘ ਜੀ ਨਾਲ, ਕੀ ਕਹਿੰਦੇ ਹਨ। ਹਾਂਜੀ ਸਰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੋਟਰਸਾਈਕਲ ਤੇ ਆਉਣ ਰਹੇ ਹਾਂ ਤੇ ਆ ਜਿਹੜਾ ਪੁਲ ਆ ਨ- ਨਹਿਰਾਂ ਵਾਲੇ, ਇਹਦੀ ਉਹਦੀ ਸੜਕ ਬੜੀ ਟੁੱਟੀ ਆ, ਬਹੁਤ ਜ਼ਿਆਦਾ ਗੰਦਗੀ ਦੇ ਢੇਰ ਲੱਗੇ ਆ। ਇੱਧਰ ਨੂੰ ਆਏ ਸਕੂਲ ਵੱਲ ਨੂੰ, ਉੱਧਰ ਵੀ ਉਹ ਹਾਲ ਆ, ਚਾਰ ਚਫੇਰੇ ਇਹੋ ਹਾਲ ਆ। ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਇਹ ਛੇਤੀ ਕੰਮ ਕੀਤਾ ਜਾਵੇ।
ਗੁਰੂ ਨਗਰੀ ਜਦੋਂ ਲੋਕੀ ਬਾਹਰੋਂ ਆਉਂਦੇ ਹਨ,
ਗੁਰੂ ਦੀ ਨਗਰੀ ਆ, ਬਾਹਰੋਂ ਆਉਂਦੇ ਆ, ਉਹ ਸਾਨੂੰ ਇੱਥੇ ਡੱਕ ਕੇ ਆਖਣ ਦੇ, ਬਾਬਾ ਜੀ ਆਹ ਕੀ ਹਾਲ ਆ? ਤੇ ਗੁਰੂ ਦੀ ਨਗਰੀ ਆ, ਗੁਰੂ ਰਾਮਦਾਸ ਦਾ ਘਰ ਆ, ਇੱਥੇ ਇਹੋ ਜਿਹੀਆਂ ਚੀਜ਼ਾਂ ਗੰਦ ਨਹੀਂ ਪੈਣਾ ਚਾਹੀਦਾ ਤੇ ਸਾਫ ਸੁਥਰੀ ਰਹੇ, ਮਹਾਰਾਜ ਤੁਹਾਡਾ ਭਲਾ ਕਰੂਗਾ।
Fastway khabarnama ਅੰਮ੍ਰਿਤਸਰ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।